ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਸੰਗਤ ਜੀ, ਅੱਜ ਬਡਾਲਾ ਪਿੰਡ ਦੇ ਵਿੱਚ ਖੜੇ ਆ, ਜੋ ਕਿ ਸੇਵਾਵਾਂ ਚੱਲ ਰਹੀਆਂ Baba Deep Singh Sewa Dal ਜਥੇਬੰਦੀ ਵੱਲੋਂ। ਤੇ ਇਹ ਜਿਹੜੀ ਜਥੇਬੰਦੀ ਦੇ ਕਾਰਜ ਜੇ ਅੱਜ ਪੰਜ ਹਜ਼ਾਰ ਏਕੜ ਦੇ ਲਗਭਗ ਅੱਜ ਬੀਜ ਬਿਜਾਈ ਕਰਨੀ ਆ, ਤੇ ਉਹ ਜਿਹੜਾ ਸਹਿਯੋਗ ਆ, ਇਹੋ ਜਿਹੇ ਮੇਰੇ ਭਰਾ ਖੜੇ ਆ ਟੋਨੀ ਵੀਰ, ਜੋ ਕਿ ਪਿਛਲੇ ਤੇਈ 'ਚ ਵੀ ਹੜ੍ਹ ਆਏ ਸੀ ਤਾਂ ਉੱਨੀ 'ਚ ਵੀ ਆਏ ਸੀ, ਬਹੁਤ ਵੱਡਾ ਯੋਗਦਾਨ ਸਾਡੀ ਸੰਸਥਾ ਨਾਲ ਰਲ ਕੇ ਅਸੀਂ ਲੋਹੀਆਂ ਦੇ ਵਿੱਚ ਸਹਿਯੋਗ ਕਰਦੇ ਰਹੇ ਹਾਂ, ਲੋਕਾਂ ਦੀ ਸਹਾਇਤਾ ਕੀਤੀ। ਤੇ ਅੱਜ ਜੇ ਬਡਾਲਾ ਪਿੰਡ ਦੇ ਵਿੱਚ ਤਕਰੀਬਨ ਪੰਜ ਹਜ਼ਾਰ ਲੀਟਰ ਪਹਿਲਾਂ ਤੇਲ ਦੇ ਚੁੱਕੇ ਆ, ਅ, ਅਚਾਰ ਦੇ ਚੁੱਕੇ ਆ, ਪਹਿਲਾਂ ਤੁਸੀਂ ਵੀਡੀਓ ਆਪਾਂ ਸੰਗਤਾਂ ਨੂੰ ਅ, ਦਿਖਾ ਲਈਆਂ। ਤੇ ਹੁਣ ਜਿਹੜਾ ਵੀਰੂ ਨੇ ਕਿਹਾ ਸੀ ਵੀ ਮਾਂ ਧਰਤ ਦੇ ਵਾਰਸ ਜਥੇਬੰਦੀ ਵੱਲੋਂ ਤੇ ਐਨ ਆਰ ਆਈਆਂ ਦੇ ਸਹਿਯੋਗ ਦੇ ਨਾਲ ਜੋ ਆਪਾਂ ਤਿੰਨ ਸੌ ਏਕੜ ਦਾ ਬੀਜ ਤੇ ਨਾਲ ਖਾਦ ਇਹ ਜਿਹੜਾ ਦੇ ਕੇ ਜਾਵਾਂਗੇ, ਤੇ ਉਹ ਅੱਜ ਵੀਰ ਜੀ ਹੁਣੀ ਲੈ ਕੇ ਪਹੁੰਚ ਚੁੱਕੇ ਆ ਟਰੱਕ। ਤੇ ਬਹੁਤ ਬਹੁਤ ਧੰਨਵਾਦ ਮੈਂ ਕਰਦਾ ਬਾਈ ਜੀ ਹੁਣਾਂ ਦਾ, ਬਾਕੀ ਬਾਈ ਜੀ ਹੁਣੀ ਵੀ ਦੱਸਣਗੇ, ਵੀਰ ਹੁਣੀ ਵੀ, ਤੇ ਬਾਕੀ ਜਿਹੜੇ ਸਾਡੇ ਸਾਰੇ ਭਰਾ ਜਿਹੜੇ ਕਬੱਡੀ ਦੇ ਅ, ਜਿਹੜੇ ਪਲੇਅਰ ਸਾਰੇ ਹੀ ਸਾਡੇ ਵੀਰ ਭਰਾ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਆ ਜਿਹੜੇ ਰਲ ਮਿਲ ਕੇ ਜੋ ਸੇਵਾਵਾਂ ਕਰਦੇ ਆ ਜਥੇਬੰਦੀ ਨੂੰ। ਕਿਉਂਕਿ ਜੇ ਅੱਜ ਕਾਰਜ ਇੱਥੇ ਤੱਕ ਜਥੇਬੰਦੀ ਪਹੁੰਚੀ ਆ ਤਾਂ ਇਹੋ ਜਿਹੇ ਭਰਾਵਾਂ ਦੇ ਸਹਿਯੋਗ ਨਾਲ ਹੀ ਪਹੁੰਚੀ ਆ, ਨਹੀਂ ਤਾਂ ਇਕੱਲੇ ਕੁਛ ਨਹੀਂ ਕਰਨ ਜੋਗੇ ਹੈਗੇ। ਬਾਕੀ ਕਮੇਟੀ ਮੈਂਬਰ ਜੋ ਬਡਾਲੇ ਪਿੰਡ ਦੇ, ਬਡਾਲੇ ਦੇ ਨਗਰ ਦੇ ਸਾਰੇ ਲੋਕ ਖੜੇ ਆ, ਅੱਜ ਅਰਦਾਸ ਬੇਨਤੀ ਕਰਕੇ ਜਿਹੜੀ ਸ਼ੁਰੂਆਤ ਜਿਹੜੀ ਉਹ ਅੱਜ ਕਰ ਦਿੱਤੀ ਗਈ ਆ। ਹੁਣ ਜਿੰਨਿਆਂ ਕੁ ਨੂੰ ਦੇ ਕੇ ਸ਼ੁਰੂਆਤ ਕਰਕੇ ਉਸ ਤੋਂ ਬਾਅਦ ਤੇਈ ਤਰੀਕ ਨੂੰ ਤੇਈ ਤਰੀਕ ਨੂੰ ਸਾਰਿਆਂ ਨੂੰ ਇੱਕ ਵੱਡੇ ਲਾ ਕੇ ਜਿੱਦਾਂ ਜੋ ਜੋ ਕਿਸਾਨ ਆਈ ਜਾਣਗੇ, ਜਿਨ੍ਹਾਂ ਨੂੰ ਤੇਲ ਆ ਉਹ ਪੰਪ ਤੋਂ ਦਿੱਤਾ ਜਾਊਗਾ, ਜਿਨ੍ਹਾਂ ਨੂੰ ਉੱਦਾਂ ਕੈਨ 'ਚ ਲੈ ਕੇ ਆਉਣਗੇ ਉਹ ਕੈਨ 'ਚ ਦਿੱਤਾ ਜਾਊਗਾ ਖੁੱਲ੍ਹਾ, ਤੇ ਜੋ ਵੀ ਉਹ ਤੋਂ ਬੀਜ ਖਾਦ ਜਿਹੜਾ ਉੱਥੇ ਤੇਈ ਤਰੀਕ ਨੂੰ ਸ਼ੁਰੂਆਤ ਕਰ ਦਿੱਤੀ ਜਾਊਗੀ। ਬਾਕੀ ਟੋਨੀ ਭਾਜੀ ਦੋ ਸ਼ਬਦ ਜ਼ਰੂਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੰਗਤ ਜੀ, ਜਿੱਦਾਂ ਭਾਈ ਮਨਜੋਤ ਹੁਣੇ ਦੱਸਿਆ ਹੀ ਆ ਵੀ ਜਿਹੜਾ ਆਫਤ ਦਾ ਸਮਾਂ ਆਪਣਾ ਪੰਜਾਬ ਤੇ ਆਪਣੇ ਸਾਰੇ ਭਰਾਵਾਂ ਤੇ ਜਿਹੜਾ ਇੱਥੇ ਆਇਆ, ਤੇ ਜਿੱਦਾਂ ਪੰਜਾਬ ਹੀ ਪੰਜਾਬ ਨਾਲ ਖੜਦਾ, ਆਪਾਂ ਪਹਿਲਾਂ ਵੀ ਗੱਲ ਕਰ ਚੁੱਕੇ ਹਾਂ ਕਿ ਬਹੁਤ ਬਹੁਤ ਧੰਨਵਾਦ ਆ ਭਾਜੀ ਮਨਜੋਤ ਹੋਣਾ ਇਹਨਾਂ ਸਾਰੀ ਟੀਮ ਦਾ, ਜਿੱਥੇ ਪਹਿਲੇ ਦਿਨ ਤੋਂ ਸੇਵਾਵਾਂ ਕਰ ਰਹੇ ਆ। ਉੱਥੇ ਵੀ ਬਹੁਤ ਧੰਨਵਾਦ ਆ ਸਾਡੇ ਜਿਹੜੇ ਦੇਸ਼ ਤੇ ਵਿਦੇਸ਼ ਜਿਹੜੇ ਸਾਡੇ ਦਾਨੀ ਸੱਜਣ ਬੈਠੇ ਆ, ਇਹਨਾਂ ਦੇ ਭਰਾ ਬੈਠੇ ਆ, ਜਿਹੜੇ ਕਿ ਕਿਸੇ ਵੀ ਆਫਤ ਦੇ ਵੇਲੇ ਆਪਣੇ ਭਰਾਵਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹਦੇ ਆ, ਜਿਨ੍ਹਾਂ ਦੀ ਬਦੌਲਤ ਇਹ ਸਾਰੀਆਂ ਸੇਵਾਵਾਂ ਜਾਰੀ ਆ। ਉਹਨਾਂ ਦਾ ਬਹੁਤ ਬਹੁਤ ਧੰਨਵਾਦ ਇੱਕ ਵਾਰੀ ਫੇਰ ਆਪਾਂ ਸਾਰੇ ਕਰਦੇ ਹਾਂ। ਸੋ ਜਿੱਦਾਂ ਜੋ ਵੀ ਸੇਵਾਵਾਂ ਆਪਾਂ ਹੁਣ ਤੱਕ ਕਰ ਕਰ ਸਕੇ ਹਾਂ, ਇਹ ਸਾਰੀਆਂ ਗੁਰੂ ਮਹਾਰਾਜ ਨੇ ਆਪ ਕਰਵਾਈਆਂ, ਅਤੇ ਅਗਾਂਹ ਵਾਸਤੇ ਗੁਰੂ ਮਹਾਰਾਜ ਬਲ ਬਖਸ਼ਣ, ਅਤੇ ਜਿਹੜਾ ਆਪਾਂ ਉਹਨਾਂ ਦਾ ਜਿਹੜੇ ਸਿਧਾਂਤ ਆ ਵੰਡ ਛਕਣ ਦਾ, ਉਹਦੇ ਉੱਤੇ ਆਪਾਂ ਸਾਰੇ ਆਪਣੇ ਭਰਾਵਾਂ ਦੇ ਨਾਲ ਜੋ ਆਪਣੀ ਸੇਵਾ ਉਹ ਆਪਾਂ ਕਰ ਸਕੀਏ। ਅਤੇ ਹੁਣ ਵੀ ਆਪਾਂ ਜਿੰਨਾ ਇਹ ਤਿੰਨ ਸੌ ਬੋਰਾ ਡੀ ਏ ਪੀ ਦਾ ਜੀ, ਅਤੇ ਤਿੰਨ ਸੌ ਏਕੜ ਵਾਸਤੇ ਪੋਟਾਸ਼ ਆ ਜੀ, ਅਤੇ ਨਾਲ ਤਿੰਨ ਸੌ ਬੋਰਾ ਜਿਹੜਾ ਆਪਣਾ ਇਹ ਸਰਟੀਫਾਈਡ ਬੀਜ ਆ, ਇਹ ਇੱਥੇ ਭਾਜੀ ਹੁਣਾਂ ਸਪੁਰਦ ਕਰਕੇ ਚੱਲੇ, ਜੋ ਕਿ ਆਪਣੇ ਹਿਸਾਬ ਨਾਲ ਇਹਦੀ ਵੰਡ ਕਰ ਦੇਣਗੇ। ਤੇ ਆਉਣ ਵਾਲੇ ਦਿਨਾਂ ਵਿੱਚ ਵੀ ਜੀ ਤਿੰਨ ਹਜ਼ਾਰ ਲੀਟਰ ਜਿਹੜਾ ਡੀਜ਼ਲ ਆ, ਉਹ ਇਸ ਸੰਸਥਾ ਨੂੰ ਹੋਰ ਮੁਹੱਈਆ ਕਰਾਇਆ ਜਾਊਗਾ ਜੀ। ਸੋ ਅਸੀਂ ਇੱਕ ਵਾਰੀ ਫੇਰ ਜਿੱਥੇ ਭਾਜੀ ਹੁਣਾਂ ਦਾ, ਦਾਨੀ ਸੱਜਣਾ ਦਾ ਧੰਨਵਾਦ ਕਰਦੇ ਹਾਂ, ਉੱਥੇ ਗੁਰੂ ਮਹਾਰਾਜ ਅੱਗੇ ਅਰਦਾਸ ਕਰਦੇ ਹਾਂ ਕਿ ਜਲਦ ਤੋਂ ਜਲਦ ਇਹ ਸਾਡੇ ਭਰਾਵਾਂ ਨੂੰ ਆਪਣੇ ਪੈਰਾਂ 'ਤੇ ਕਰਨ ਤੇ ਪੰਜਾਬ ਦੁਬਾਰਾ ਜਿਹੜਾ ਆਬਾਦ ਤੇ ਖੁਸ਼ਹਾਲ ਹੋਵੇ। ਹੁਣ ਮੈਂ ਬੇਨਤੀ ਕਰਦਾ ਸਾਡਾ ਵੀਰ ਜੱਗੀ ਸੰਧੂ, ਉਹ ਵੀ ਜਿੱਥੇ ਪਹਿਲੇ ਦਿਨ ਤੋਂ ਸੇਵਾਵਾਂ ਨਾਲ ਨਿਭਾ ਰਿਹਾ, ਉਹ ਵੀ ਜਿਹੜੇ ਦੋ ਸ਼ਬਦ ਆ ਇੱਥੇ ਜ਼ਰੂਰ ਬੋਲਣ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਜਿੱਦਾਂ ਤੁਹਾਨੂੰ ਪਤਾ ਹੀ ਹੈ, ਬਾਕੀ ਡਿਟੇਲ ਭਾਜੀ ਉਹਨਾਂ ਨੇ ਸਾਰੀ ਦੱਸੀ ਆ। ਪਿਛਲੇ ਸਮੇਂ ਜੋ ਆਪਣੀ ਪੰਜਾਬ ਦੇ ਉੱਤੇ ਜਿਹੜਾ ਹੜ੍ਹਾਂ ਦਾ ਪ੍ਰਕੋਪ ਆਇਆ ਹੈ, ਉਹਦੇ ਪ੍ਰਕੋਪ ਦੇ ਨਾਲ ਆਪਣੀਆਂ ਜ਼ਮੀਨਾਂ, ਆਪਣੀਆਂ ਫਸਲਾਂ ਕਾਫੀ ਨੁਕਸਾਨ ਪਹੁੰਚਿਆ, ਘਰਾਂ ਦਾ ਨੁਕਸਾਨ ਪਹੁੰਚਿਆ। ਉਹਦੇ ਤਹਿਤ ਜਿਹੜੀਆਂ ਸੇਵਾਵਾਂ ਚੱਲ ਰਹੀਆਂ ਆ, ਆਪਣੀ ਭਾਈ ਮਨਜੋ ਮਨਜੋਤ ਹੋਣੀ, ਇਹਨਾਂ ਦੀ ਜਥੇਬੰਦੀ ਬਹੁਤ ਗਰਾਊਂਡ ਪੱਧਰ 'ਤੇ ਮਤਲਬ ਸੇਵਾਵਾਂ ਨਿਭਾ ਰਹੀ ਹੈ। ਉਹਨਾਂ ਦੇ ਨਾਲ ਅਸੀਂ ਸਹਿਯੋਗ ਦੇ ਲਈ ਜਿਹੜੇ ਬੀਜ ਅਤੇ ਆਪਣੇ ਖਾਦ ਲੈ ਕੇ ਪਹੁੰਚੇ ਹਾਂ। ਤੋ ਅਸੀਂ ਪਰਮਾਤਮਾ ਅੱਗੇ ਇਹੀ ਅਰਦਾਸ ਬੇਨਤੀ ਕਰਦੇ ਹਾਂ ਵੀ ਜਲਦ ਤੋਂ ਜਲਦ ਜਿਹੜਾ ਇਹ ਸਮਾਂ ਆ ਇਹ ਦੂਰ ਹੋਵੇ, ਪੰਜਾਬ ਨੂੰ ਮੁੜ ਦੁਬਾਰਾ ਬਹਾਲ ਕਰਨ, ਇਹ ਸਾਡੀਆਂ ਜਿਹੜੀਆਂ ਜ਼ਮੀਨਾਂ ਆ ਆਬਾਦ ਹੋਣ, ਖੇਤੀਯੋਗ ਦੁਬਾਰਾ ਹੋਣ, ਕਿਉਂਕਿ ਹੜ੍ਹਾਂ ਦੇ ਨਾਲ ਜਿੱਥੇ ਫਸਲ ਦਾ ਨੁਕਸਾਨ ਹੋਇਆ, ਉੱਥੇ ਜ਼ਮੀਨੀ ਪੱਧਰ ਵੀ ਉਹਦੇ ਵਿੱਚ ਵੀ ਉਥਲ ਪੁਥਲ ਕਾਫੀ ਆਈ ਹੋਈ ਹੈ। ਸੋ ਇਹ ਭਾਈ ਸਾਹਿਬ ਹੋਣੀ ਕਾਫੀ ਮਤਲਬ ਇਹਦੇ ਵਿੱਚ ਜ਼ਮੀਨੀ ਲੈਵਲ 'ਤੇ ਵਰਕ ਕਰ ਰਹੇ ਆ ਇਹਨਾਂ ਦੀ ਜਥੇਬੰਦੀ। ਸੋ ਸਾਰਿਆਂ ਦਾ ਧੰਨਵਾਦ ਹੈ। ਅਤੇ ਨਾਲ ਮੈਂ ਇੱਕ ਬੇਨਤੀ ਜ਼ਰੂਰ ਕਰਨੀ ਚਾਹੁੰਦਾ ਹਾਂ, ਜਿਹੜੇ ਹੋਰ ਵੀ ਐਨ ਆਰ I ਵੀਰ ਆ ਜਾਂ ਹੋਰ ਵੀ ਸਹਿਯੋਗੀ ਮਤਲਬ ਸਹਿਯੋਗ ਦੇਣਾ ਚਾਹੁੰਦੇ ਆ, ਉਹ ਇਹ ਭਾਈ ਸਾਹਿਬ ਉਹਨਾਂ ਨਾਲ ਜ਼ਰੂਰ ਸੰਪਰਕ ਕਰਨ, ਤਾਂ ਜੋ ਇਹਨਾਂ ਦੀਆਂ ਸੇਵਾਵਾਂ, ਆਪਾਂ ਤਾਂ ਸਿਰਫ ਇੱਕ ਹੱਲਾਸ਼ੇਰੀ ਦੇਣੀ ਹੈ, ਬਾਕੀ ਇਹ ਸੇਵਾਵਾਂ ਮੂਹਰੇ ਹੋ ਕੇ ਆਪ ਨਿਭਾ ਰਹੇ। ਸੋ ਇਹਨਾਂ ਕੁਛ ਕਹਿੰਦਾ ਹੋਇਆ ਮੈਂ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।